ਭਾਰਤ-ਪਾਕ ਦੀ ਸਰਹੱਦ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਚਾਰ ਪਾਕਿਸਤਾਨੀ ਵਿਅਕਤੀਆਂ ਵੱਲੋਂ ਇੱਕ ਭਾਰਤੀ ਵਿਅਕਤੀ ਨੂੰ ਪਾਕਿਸਤਾਨ ਦੀ ਸਰਹੱਦ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਗਈ। ਜੀ ਹਾਂ, ਇਹ ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਭਾਰਤ-ਪਾਕ ਦੀ ਸਰਹੱਦ ਦੇ ਨਾਲ ਲੱਗਦੀ ਜ਼ਮੀਨ ਦੀਆਂ ਨੇ ਜਿੱਥੇ ਇਹ ਘਟਨਾ ਘਟੀ। ਪਠਾਨਕੋਟ ਦੇ ਨਾਲ ਲੱਗਦੀ ਭਾਰਤ-ਪਾਕ ਸਰਹੱਦ ਉੱਤੇ ਸਥਿਤ ਪਿੰਡ ਖੁਦਾਈਪੁਰ 'ਚ ਰਹਿੰਦੇ ਸੁਖਬੀਰ ਸਿੰਘ ਦੀ ਜ਼ਮੀਨ ਸਰਹੱਦ ਤੇ ਲੱਗੀ ਕੰਡਿਆਲੀ ਤਾਰ ਦੇ ਪਾਰ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਬੀਰ ਨੇ ਦੱਸਿਆ ਕਿ ਜਦੋਂ ਮੈਂ ਆਪਣੇ ਖੇਤ 'ਚ ਕੰਮ ਕਰ ਰਿਹਾ ਸੀ ਤਾਂ ਪਾਕਿਸਤਾਨ ਵੱਲੋਂ ਚਾਰ ਆਦਮੀ ਆਏ ਤੇ ਤਿੰਨ ਪਿੱਛੇ ਰੁਕ ਗਏ। ਇੱਕ ਨੇ ਮੇਰੇ ਵੱਲ ਆ ਕੇ ਮੇਰੇ ਨਾਲ ਹੱਥਾਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਮੈਨੂੰ ਪਾਕਿਸਤਾਨ ਦੀ ਸਰਹੱਦ ਵੱਲ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕੀਤੀ। ਸੁਖਵੀਰ ਨੇ ਦੱਸਿਆ ਕਿ ਮੈਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ। ਨਾਲ ਹੀ ਸੁਖਵੀਰ ਨੇ ਕਿਹਾ ਕਿ ਕੰਡਿਆਲੀ ਤਾਰ ਦੇ ਪਾਰ ਕਿਸਾਨਾਂ ਦੇ ਨਾਲ ਜਿਹੜੇ ਸੁਰੱਖਿਆ ਬਲਾਂ ਦੇ ਜਵਾਨ ਜਾਂਦੇ ਨੇ, ਉਹ ਰਾਸ਼ਟਰਵਾਦੀ ਬਾਰਡਰ ਤੋਂ ਬਹੁਤ ਦੂਰ ਖੜੇ ਹੋ ਜਾਂਦੇ ਨੇ।
ਮੈਂ ਸਾਢੇ ਦ- ਦਸ ਵਜੇ ਗੱਲ ਕਿੱਥੋਂ ਪਾਰ ਟੱਪਿਆ ਸੀ ਅਤੇ ਉਹਦੇ ਬਾਅਦ 'ਚ ਵਿੱਚ ਮੈਂ ਚੱਲ ਗਿਆ ਖੇਤੀ ਦੇ ਵਿੱਚ, ਆਪਣੀ ਇਹ ਕੰਮ ਕੀਤਾ ਘਰ ਪੈਲੀ ਦੇ ਵਿੱਚ ਕਰਕੇ ਉਹਦੇ ਮੈਂ ਆਪਣੇ ਧਿਆਨ ਲੱਗਿਆ ਸੀ ਕੰਮ ਕਰਨ। ਪਿੱਛੋਂ ਦੀ ਉਹ ਆਇਆ, ਕਲਾਵਾ ਚਾੜਿਆ ਉਹਨਾਂ, ਘੋਲ ਘਲੂੰਬਾ ਹੋਇਆ ਪੰਜ ਦਸ ਮਿੰਟ, ਜਿਹੜਾ ਪੰਜ ਕੁ ਮਿੰਟ ਜਿੰਨਾ ਵੀ ਹੋਇਆ। ਉਹਦੇ ਬਾਅਦ 'ਚ ਉਹ ਖਿੱਚਣ ਦੀ ਕੋਸ਼ਿਸ਼ ਕਰਦਾ ਵੀ ਆਪਣੇ ਵੱਲ ਨੂੰ ਮੈਂ ਖਿੱਚਾਂ, ਅਤੇ ਫਿਰ ਮੈਂ ਜਾਂਦਾ ਨਹੀਂ, ਪੂਰੇ ਘੋਲ ਕਰਕੇ ਅਤੇ ਫਿਰ ਮੈਂ ਮਤਲਬ ਕਿ ਭ- ਭੱਜ ਕੇ ਅਤੇ ਫਿਰ ਮੈਂ ਆਪਣੀ ਗੱਲ ਕਿੱਧਰ ਨੂੰ ਆਇਆ।
ਕਿੰਨੇ ਜਣੇ ਸੀ ਉਹ?
ਉਹ ਚਾਰ ਜਣੇ ਸੀ, ਪਰ ਲੇਕਿਨ ਜਿਹੜਾ ਮੈਨੂੰ ਪਿਆ ਸੀ ਉਹ ਸਿਮਲ ਕੱਪੜਿਆਂ ਦੇ ਵਿੱਚ ਸੀ, ਉਹ ਇਕ- ਇਕੱਲਾ ਆਇਆ ਸੀ ਅਤੇ ਬਾਕੀ ਪਿੱਛੇ ਖਲੋਤੇ। ਉਹ ਸਾਈਡ 'ਤੇ ਸੀ, ਥੋੜ੍ਹੇ ਥੋੜ੍ਹੇ ਦੂਰ ਹਟਾਵੇਂ ਸੀ ਮੇਰੇ ਕੋਲ ਦੂਰ। ਫੌਜੀ ਪਿੱਛੇ ਸੀ, ਅਸੀਂ ਅੱਗੇ ਥੋੜ੍ਹਾ ਕੰਮ ਕਰਦੇ ਰਹੇ ਆਪਣੀ ਪੈਲੀ। ਕੋਈ ਗੱਲਬਾਤ ਨਹੀਂ ਕਰਦੇ, ਖਿੱਚੇ ਦੇ ਸੀ ਬਸ ਗੱਲ ਵੀ ਤੁਸੀਂ ਮੈਂ ਉੱਧਰ ਨੂੰ ਖਿੱਚਦੇ ਸੀ ਪਰਲੇ ਪਾਸੇ ਨੂੰ, ਲੇਕਿਨ ਮੈਂ ਖਿੱਚਿਆ ਜਾ ਗਿਆ ਨਹੀਂ ਉੱਧਰ ਨੂੰ। ਫਿਰ ਬੜੀ ਜ਼ੋਰ ਨਾਲ ਗੱਲ ਕਿ ਮੈਂ ਸੁੱਟ ਕੇ ਆਇਆ।
ਤੇ ਤੁਸੀਂ
ਅਤੇ ਜੇ ਕੱਲ੍ਹ ਨੂੰ ਉਹੋ ਜਿਹੀ ਗੱਲਬਾਤ ਹੋ ਜਾਂਦੀ, ਮੇਰੇ ਬੱਚੇ ਵੀ ਰੋਲਣੇ ਸੀ, ਮੇਰਾ ਪਰਿਵਾਰ ਵੀ, ਚਾ ਚਾਚੇ ਤਾਇਆਂ ਨੂੰ ਖਿੱਚੇ ਧੂਈ ਪੈਂਦੇ ਵੀ ਇਹ ਹਰੇਕ ਇਹੋ ਜਿਹੇ ਕੰਮ ਕਰਦਾ ਜਾਂ ਦੋ ਨੰਬਰ ਦਾ ਕੰਮ ਕਰਦਾ ਜਾਂ ਕੁਛ ਵੀ ਕਰਦਾ, ਅਤੇ ਮੁਸ਼ਕਿਲ ਹੋ ਜਾਣੀ ਮੇਰੇ ਵਾਸਤੇ। ਮੈਂ ਤਾਂ ਅੱਗੇ ਦਿਹਾੜੀ ਲਾ ਕੇ ਰੋਟੀ ਖਾਇਆ ਕਰਨਾ ਸੀ ਅਤੇ ਮੈਂ ਗਰੀਬ ਬੰਦਾ। ਮੈਂ ਤਾਂ ਕਹਿਣਾ ਇਹੋ ਚਾਹੁੰਦਾ ਵੀ ਚਲੋ ਬੰਦਾ ਜਿਹੜਾ ਕੋਈ ਵੀ ਬੰਦਾ ਕੰਮ ਕਰੇ, ਅੱਜ ਮੇਰੇ ਨਾਲ ਹਾਦਸਾ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ, ਪਰ ਲੇਕਿਨ ਜਿਹੜਾ ਵੀ ਬੰਦਾ ਕੋਈ ਵੀ ਹੈ ਮੁਲਾਜ਼ਮ ਬੰਦਾ ਨਾਲ ਤਾਂ ਹੋਣਾ ਚਾਹੀਦਾ, ਕਮ ਸੇ ਕਮ ਬੰਦੇ ਦੇ ਨਾਲ ਵੀ, ਜ਼ਿਮੀਂਦਾਰ ਦੇ ਨਾਲ ਤਾਂ ਹੋਣਾ ਚਾਹੀਦਾ। ਬਾਕੀ ਹੋਰ ਤਾਂ ਕੋਈ ਚੱਕਰ ਨਹੀਂ। ਜਾਂਦੇ ਆ ਪਰ ਲੇਕਿਨ ਇਹ ਰਹਿੰਦੇ ਰਾਰ ਇਹਨਾਂ, ਪਾਰ ਨਹੀਂ ਜਾਂਦੇ, ਨਾਲ ਨਹੀਂ ਜਾਂਦੇ ਉੱਥੇ ਤੋਂ, ਇਹ ਪਿੱਛੇ ਰਹਿੰਦੇ ਬੰਦੇ ਆ, ਜ਼ਿਮੀਂਦਾਰ ਅੱਗੇ ਕੰਮ ਕਰਦਾ।
ਪਿੰਡ ਦੇ ਕਿਸਾਨਾਂ ਨੇ ਸਰਕਾਰ ਅੱਗੇ ਆਪਣੀ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਸੁਰੱਖਿਆ ਲਈ ਉਹਨਾਂ ਦੀ ਜ਼ਮੀਨ ਦੇ ਆਲੇ ਦੁਆਲੇ ਕੰਡਿਆਲੀ ਤਾਰ ਲਗਾਈ ਜਾਵੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।